ਹੁਕਮ ਦੇ ਵਿੱਚ ਰਹਿਣਾ ਬਹੁਤ ਵੱਡੀ ਗੱਲ ਹੈ। ਹੁਕਮ ਵਿੱਚ ਰਹਿਣ ਵਾਲੇ ਤੇ ਕਹਿਣ ਵਾਲੇ ਤੇ ਕਥਨੀ ਕਰਨ ਵਾਲੇ ਸੰਸਾਰ ਤੇ ਬਹੁਤ ਘੱਟ ਹੋਇਆ ਕਰਦੇ ਨੇ। ਮੇਰੇ ਵਰਗਾ ਭਾਸ਼ਣ ਤੇ ਸੰਸਾਰ ਦੇ ਉੱਤੇ ਜ਼ਰੂਰ ਦੇ ਸਕਦਾ ਹੈ, ਚੰਗੇ ਉਪਦੇਸ਼ ਜ਼ਰੂਰ ਦੇ ਸਕਦਾ ਹੈ, ਪਰ ਚੰਗੇ ਉਪਦੇਸ਼ਾਂ ਉੱਤੇ ਚੱਲਣਾ ਬਹੁਤ ਔਖਾ ਹੁੰਦਾ ਸੰਸਾਰ ਦੇ ਉੱਤੇ। ਪਰ ਜੇ ਗੁਰੂ ਕਿਰਪਾ ਕਰੇ ਸੰਸਾਰ ਦੇ ਉੱਤੇ ਤੇ ਚੰਗੇ ਕਦਮ ਉਹ ਚੁੱਕ ਸਕਦੇ ਆ ਆਪਾਂ। ਹੁਣ ਕਈ ਵਾਰੀ ਮੈਂ ਸੋਚਦਾ ਹੁੰਨਾ ਆ, ਮਾਫ ਕਰਿਓ ਮੈਂ ਕੰਟਰੋਵਰਸੀ ਗੱਲ ਨਹੀਂ ਕਰਨ ਲੱਗਾ, ਮੈਂ ਗੁਰੂ ਕਾ ਢਾਡੀ ਆਂ, ਮੈਂ ਤਾਂ ਇਹ ਗੱਲ ਕਰਨ ਲੱਗਾ। ਹੁਣ ਸੰਸਾਰ ਦੇ ਉੱਤੇ ਇੱਕ ਰਿਵਾਜ ਚੱਲ ਗਿਆ ਹੈ, ਕੋਈ ਕੁਰਸੀਆਂ ਡਾਹੀ ਫਿਰਦਾ ਦਰਬਾਰ ਦੇ ਵਿੱਚ, ਕੋਈ ਕਿਤੇ ਰੀਤੀ ਰਿਵਾਜ ਨੂੰ ਭੰਗ ਕੀਤਾ ਜਾਂਦਾ ਹੈ। ਮੇਰਾ ਗੁਰੂ ਐਡਾ ਛੋਟਾ ਨਹੀਂ ਹੈਗਾ ਵੀ ਤੁਹਾਡੀਆਂ ਕੁਰਸੀਆਂ ਨਾਲ ਉਹਨੂੰ ਫਰਕ ਪੈਣਾ ਹੈ। ਮੇਰਾ ਗੁਰੂ ਐਡਾ ਛੋਟਾ ਨਹੀਂ ਹੈਗਾ, ਇਹਦਾ ਹਾਜ਼ਮਾ ਬੜਾ ਤਗੜਾ, ਇਹਨੂੰ ਤਾਂ ਸੰਸਾਰ ਦੇ ਉੱਤੇ ਲੋਕੀ ਨਿੰਦੀ ਜਾਂਦੇ ਆ। ਸੰਸਾਰ ਤੇ ਕਹਿੰਦੇ ਲੋਕੀ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਹੀਂ ਇੱਕ ਵਿਚਾਰ ਦਾ ਜਰੀਆ, ਪਾਤਸ਼ਾਹ ਤੇ ਉਹਨਾਂ ਦਾ ਵੀ ਕੱਖ ਨਹੀਂ ਵਿਗੜਦਾ, ਉਹਨਾਂ ਦਾ ਵੀ ਕੱਖ ਨਹੀਂ ਵਿਗੜਦਾ। ਪਰ ਮੇਰੀ ਇੱਕ ਰਿਕੁਐਸਟ ਹੈ ਤੁਹਾਡੇ ਚਰਨਾਂ ਦੇ ਵਿੱਚ, ਜਿਨ੍ਹਾਂ ਦੇ ਗੋਡੇ ਕੰਮ ਕਰਦੇ ਹੋ ਉਹ ਅਰਦਾਸ ਨਾ ਕਰਿਆ ਕਰੋ ਵੀ ਸਾਡੇ ਗੋਡੇ ਨਾ ਕੰਮ ਕਰਨ। ਆਪਾਂ ਅਰਦਾਸ ਕਰੀਏ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਵੀ ਜਿੰਨਾ ਚਿਰ ਗੋਡੇ ਕੰਮ ਕਰਦੇ ਨੇ ਆਪਾਂ ਓਨਾ ਚਿਰ ਥੱਲੇ ਸੰਗਤ ਵਿੱਚ ਬੈਠੀਏ, ਕਿਉਂਕਿ ਸੰਗਤ ਦਾ ਅਸਰ ਬੜਾ ਵੱਡਾ ਹੁੰਦਾ ਹੈ। ਹੁਣ ਸੰਗਤ ਵਿੱਚ ਆਣ ਕੇ ਬੈਠਣਾ ਦੁਸ਼ਮਣ ਨੇ ਵੀ, ਸੰਗਤ ਵਿੱਚ ਆਣ ਕੇ ਬੈਠਣਾ ਸੱਜਣ ਨੇ ਵੀ। ਸੰਗਤ ਕੈਸੀ ਹੋਇਆ ਕਰਦੀ ਹੈ? ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਆਣ ਕੇ ਜਦੋਂ ਅਸੀਂ ਬੈਠਦੇ ਹਾਂ, ਇੱਕ ਦਾ ਉਪਦੇਸ਼ ਸੁਣਦੇ ਹਾਂ, ਇੱਕ ਦੀ ਗੱਲ ਕਰਦੇ ਹਾਂ, ਉਹ ਸੰਗਤ ਹੋਇਆ ਕਰਦੀ ਹੈ। ਤੇ ਦੂਸਰੀ ਬੇਨਤੀ ਇਹ ਹੈ ਵੀ ਜਦੋਂ ਮੈਂ ਦਰਬਾਰ ਸਾਹਿਬ ਆਉਣ ਲੱਗਾ ਨਾ, ਤੇ ਨਿਸ਼ਾਨ ਸਾਹਿਬ ਦੇ ਆਲੇ ਦੁਆਲੇ ਜੋੜਿਆਂ ਦੇ ਢੇਰ ਲੱਗੇ, ਮੇਰੇ ਕੋਲ ਫੋਟੋ ਹੈਗੀ ਜੇ ਕਿਸੇ ਨੇ ਵੇਖਣੀ ਹੋਵੇ ਤਾਂ। ਉਹ ਨਿਸ਼ਾਨ ਸਾਹਿਬ ਦੇ ਆਲੇ ਦੁਆਲੇ ਢੇਰ ਲੱਗੇ ਜੋੜਿਆਂ ਦੇ, ਤੇ ਮਾਫ ਕਰਿਓ ਜੇ ਨਿਸ਼ਾਨ ਸਾਹਿਬਾਂ ਦੇ ਆਲੇ ਦੁਆਲੇ ਜੋੜਿਆਂ ਦੇ ਢੇਰ ਲੱਗੇ ਹੋਣਗੇ ਤੇ ਇਹਦਾ ਮਤਲਬ ਇੱਕ ਦਿਨ ਅਸੀਂ ਦਰਬਾਰ ਵਿੱਚ ਵੀ ਲੈ ਕੇ ਆਵਾਂਗੇ। ਅਸੀਂ ਯਤਨ ਕਰ ਰਹੇ ਹਾਂ ਨਾ ਵੀ ਅਸੀਂ ਦਰਬਾਰ ਵਿੱਚ ਵੀ ਲੈ ਕੇ ਆਈਏ। ਅਸਲ ਮਾਇਨੇ ਵਿੱਚ ਸਿੱਖੋ, ਜੇ ਤੁਹਾਡੀ ਅਰਦਾਸ ਸੰਪੂਰਨ ਨਹੀਂ ਨਾ ਹੁੰਦੀ, ਤੁਸੀਂ ਕਹਿੰਦੇ ਹੋ ਸਾਡੀਆਂ ਅਰਦਾਸਾਂ ਸੰਪੂਰਨ ਨਹੀਂ ਹੁੰਦੀਆਂ, ਸਾਡੀ ਰੱਬ ਸੁਣਦਾ ਨਹੀਂ। ਸ਼ਹੀਦੀ ਦੇਗ ਲਾ ਕੇ ਨਿਸ਼ਾਨ ਸਾਹਿਬ ਤੇ ਅਰਦਾਸ ਕਰ ਦਿਓ, ਤੁਹਾਡੀ ਕਿਸਮਤ ਵਿੱਚ ਨਾ ਵੀ ਚੀਜ਼ ਹੋਵੇ ਤੇ ਉਹ ਰੱਬ ਲੈ ਕੇ ਦੇ ਦਿੰਦਾ ਜੀ। ਉਹ ਸੰਸਾਰ ਦੇ ਉੱਤੇ ਸ਼ਹੀਦ ਸਿੰਘਾਂ ਦਾ ਪਹਿਰਾ ਹੁੰਦਾ ਜੇ ਨਿਸ਼ਾਨ ਸਾਹਿਬ ਦੇ ਉੱਤੇ ਕੋਲ। ਨਿਸ਼ਾਨ ਸਾਹਿਬ ਦਾ ਦਰਜਾ ਕਿੱਡਾ ਉੱਚਾ ਹੈ। ਨਿਸ਼ਾਨ ਸਾਹਿਬ ਦਾ ਫਰਲਾ ਆਵਾਜ਼ਾਂ ਮਾਰ ਕੇ ਕਹਿੰਦਾ, ਸਿੱਖੋ ਜੇ ਤੇਰੇ ਕੋਲ ਪ੍ਰਸ਼ਾਦਾ ਨਹੀਂ ਤੇ ਇਸ ਦਰਬਾਰ ਤੇ ਪ੍ਰਸ਼ਾਦਾ ਮਿਲੇਗਾ। ਇਹ ਗੁਰੂ ਕਾ ਨਿਸ਼ਾਨ ਹੈ, ਗੁਰੂ ਕੇ। ਉਹ ਗੁਰੂ ਕੇ ਅਖਵਾਉਣ ਵਾਲਿਆਂ ਵਾਸਤੇ ਤੇ ਸਿੱਖ ਏਦਾਂ ਹੱਥ ਧਰ ਦਿੰਦੇ ਵੀ ਤਲੀਆਂ ਇੱਥੋਂ ਲੰਘ ਜਾਓ। ਤੇ ਅਸੀਂ ਪਤਾ ਕੀ ਕਰਦੇ ਆ? ਅਸੀਂ ਉਹ ਨਿਸ਼ਾਨ ਸਾਹਿਬਾਂ ਦੇ ਕੋਲ ਜੋੜੇ ਉੱਥੇ ਲਾ ਕੇ ਤੇ ਅਸੀਂ ਕਹਿੰਦੇ ਆ ਇਹ ਨਿਸ਼ਾਨ ਸਾਹਿਬ ਹੀ ਇਕੱਲਾ ਬੇੜਾ ਤੇ ਅਸੀਂ ਆਪਣਾ ਆਪ ਗਰਕ ਕਰੀ ਜਾਂਦੇ ਆ ਤੇ ਦੋਸ਼ ਦੇਣਾ ਦੂਜੇ ਨੂੰ। ਫਿਰ ਪਾਤਸ਼ਾਹ ਕਹਿੰਦੇ ਦੱਦਾ ਦੋਸ਼ ਨਾ ਦੇਹੋ ਕਿਸੇ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਕਿਹਨੂੰ ਦੋਸ਼ ਦੇਣਾ ਹੈ? ਅਸੀਂ ਆਪਣੇ ਕਰਮਾਂ ਨੂੰ ਦੋਸ਼ ਦਈਏ। ਅਸੀਂ ਗੁਰੂ ਦਾ ਸਤਿਕਾਰ ਨਹੀਂ ਕਰਾਂਗੇ ਤੇ ਹੋਰ ਥੋੜ੍ਹਾ ਧਰਮਾਂ ਵਾਲੇ ਥੋੜ੍ਹੀ ਕਰਨਗੇ। ਸੰਸਾਰ ਦੇ ਉੱਤੇ ਇਨਸਾਨ ਅਮੀਰ ਹੋਣਾ ਚਾਹੀਦਾ, ਪੈਸੇ ਦੌਲਤਾਂ ਦੇ ਨਾਲ ਅਮੀਰ ਹੋਵੇ, ਪਰ ਅਮੀਰੀ ਦੇਣ ਵਾਲਾ ਸੰਸਾਰ ਤੇ ਨਾ ਨਾ ਭੁੱਲੇ। ਸੰਸਾਰ ਦੇ ਉੱਤੇ ਪਾਤਸ਼ਾਹ ਕਹਿੰਦੇ, ਜਿਹ ਪ੍ਰਸਾਦ ਵਸੈ ਸੁਖ ਮੰਦਰ ਤਿਸੈ ਧਿਆਏ ਸੰਸਾਰ ਦੇ ਉੱਤੇ ਐਸਾ ਇੱਕ ਬਾਦਸ਼ਾਹ, ਸ਼ਾਹਜਹਾਨ ਬਾਦਸ਼ਾਹ, ਉਹਦਾ ਵਿੱਤ ਮੰਤਰੀ ਹੈ, ਉਹ ਮਾਇਆ ਦੇ ਰੂਪ ਦੇ ਅੰਦਰ ਬੜਾ ਅਮੀਰ ਹੈ, ਬੜਾ ਦੌਲਤਵਾਨ ਹੈ।
ਸਦਾ ਮਨ ਅੰਦਰ।
ਐਸਾ ਇਹ ਸੰਸਾਰ ਦੇ ਉੱਤੇ ਜਾਪਦਾ ਕਿ ਮੇਰੇ ਵਰਗਾ ਅਮੀਰ ਬੰਦਾ ਸੰਸਾਰ ਤੇ ਹੈ ਹੀ ਕੋਈ ਨਹੀਂ ਹੈਗਾ। ਅਮੀਰ ਹੋਣਾ ਚੰਗੀ ਗੱਲ ਹੈ, ਅਮੀਰ ਹੋਣ ਦਾ ਹੰਕਾਰ ਬਹੁਤ ਮਾੜਾ ਹੋਇਆ ਕਰਦਾ ਸੰਸਾਰ ਦੇ ਉੱਤੇ। ਬੰਦਾ ਕਹਿੰਦਾ ਪੈਸੇ ਨਾਲ ਸਾਰੀਆਂ ਚੀਜ਼ਾਂ ਖਰੀਦ ਸਕਦੇ ਆ। ਤੁਸੀਂ ਮਹਿਲ ਖਰੀਦ ਸਕਦੇ ਹੋ, ਸੁੱਖ ਨਹੀਂ ਜੇ ਖਰੀਦ ਸਕਦੇ। ਤੁਸੀਂ ਬਿਸਤਰੇ ਖਰੀਦ ਸਕਦੇ ਹੋ, ਨੀਂਦ ਨਹੀਂ ਜੇ ਖਰੀਦ ਸਕਦੇ। ਤੁਸੀਂ ਸੰਸਾਰ ਦੇ ਉੱਤੇ ਰਿਸ਼ਤੇ ਖਰੀਦ ਸਕਦੇ ਹੋ, ਪ੍ਰੇਮ ਨਹੀਂ ਜੇ ਖਰੀਦ ਸਕਦੇ। ਤੁਸੀਂ ਕਿਤਾਬਾਂ ਖਰੀਦ ਸਕਦੇ ਹੋ, ਗਿਆਨ ਨਹੀਂ ਜੇ ਖਰੀਦ ਸਕਦੇ। ਗਿਆਨ ਅਕਾਲ ਪੁਰਖ ਬਖਸ਼ਿਸ਼ ਕਰਦਾ ਹੈ। ਗਿਆਨ ਹੋਣਾ ਚੰਗੀ ਗੱਲ ਹੈ, ਗਿਆਨ ਦਾ ਹੰਕਾਰ ਹੋਣਾ ਬਹੁਤ ਮਾੜੀ ਗੱਲ ਹੈ ਸੰਸਾਰ ਦੇ ਉੱਤੇ। ਹੁਣ ਇਹ ਵਿੱਤ ਮੰਤਰੀਆਂ ਨੂੰ ਹੰਕਾਰ ਬਹੁਤ ਆ ਵੀ ਮੈਂ ਅਮੀਰ ਬੜਾ। ਇਹਦੇ ਘਰ ਇੱਕ ਬੇਟੀ ਪੈਦਾ ਹੋਈ ਜਿਹਦਾ ਨਾਂ ਇਤਿਹਾਸ ਵਿੱਚ ਸਦਾ ਕੌਰ ਆਉਂਦਾ। ਹੁਣ ਸਦਾ ਕੌਰ 7 ਕੁ ਸਾਲਾਂ ਦੀ ਹੋਈ ਆ। ਮੇਰੇ ਕੋਲ ਇੰਨਾ ਸਮਾਂ ਨਹੀਂ ਮੈਂ ਬਰੀਕੀਆਂ ਵਿੱਚ ਜਾਵਾਂ। ਉਹ ਸਦਾ ਕੌਰ 7 ਸਾਲ ਦੀ ਹੋਈ ਤੇ 7 ਸਾਲਾਂ ਦੀ ਹੋਈ ਤੇ ਲਾਗੀ ਨੂੰ ਸੱਦਿਆ, ਕਹਿੰਦੇ ਲਾਗੀ ਆ ਧੀ ਦਾ ਆਨੰਦ ਕਾਰਜ ਕਰਨਾ ਸਦਾ ਕੌਰ ਦਾ, ਤੇ ਸੰਸਾਰ ਦੇ ਉੱਤੇ ਸੋਹਣਾ ਵਰ ਤੇ ਚੰਗਾ ਘਰ ਹੋਵੇ, ਚੰਗਾ ਘਰ ਹੋਵੇ। ਜਿਵੇਂ ਅੱਜ ਬੀਬੀ ਮਨਦੀਪ ਕੌਰ ਦਾ ਆਨੰਦ ਵਿਆਹ ਦੀ ਖੁਸ਼ੀ ਅੰਦਰ ਅਸੀਂ ਬੈਠੇ ਹੋਏ ਆ ਨਾ, ਮਾਂ-ਬਾਪ ਦੀ ਦਿਲੀ ਅਰਦਾਸ ਹੁੰਦੀ ਹੈ ਵੀ ਧੀ ਸਾਡੀ ਸੁਖੀ ਰਵੇ, ਚੰਗੇ ਪਰਿਵਾਰ ਵਿੱਚ ਜਾਵੇ, ਚੰਗਾ ਪਰਿਵਾਰ ਹੋਵੇ। ਪਹਿਲਾਂ ਪਤਾ ਕੀ ਲੱਭਿਆ ਜਾਂਦਾ ਹੁੰਦਾ ਸੀ? ਬੱਚਾ ਗੁਰਸਿੱਖ ਹੈ, ਅੰਮ੍ਰਿਤਧਾਰੀ ਹੈ, ਚੰਗਾ ਪਰਿਵਾਰ ਹੈ ਤੇ ਰਾਜ ਭਾਗ ਸਾਰਾ ਕੁਝ ਹੈਗਾ, ਸਾਰਾ ਕੁਝ ਹੈਗਾ। ਅੱਜ ਕੇਵਲ ਦੌਲਤ ਵੇਖੀ ਜਾਂਦੀ ਹੈ। ਮਾਫ ਕਰਿਓ, ਸੰਸਾਰ ਦੇ ਉੱਤੇ ਧੀਆਂ ਵਾਲੇ ਅਸੀਂ ਵੀ ਜਣੀਆਂ ਧੀਆਂ, ਜਿਨ੍ਹਾਂ ਨੇ ਵਰ ਚੰਗੇ ਲੱਭ ਲਿਆ ਉਹ ਘਰ ਆਪੇ ਚੰਗੇ ਬਣ ਜਾਇਆ ਕਰਦੇ ਜੇ। ਜਿਨ੍ਹਾਂ ਦੇ ਘਰ ਵਰ ਨਹੀਂ ਨਾ ਚੰਗੇ ਸੰਸਾਰ ਤੇ ਹੈਗੇ, ਉਹ ਘਰ ਬਰਬਾਦ ਹੋ ਜਾਇਆ ਕਰਦੇ ਜੇ, ਉਹ ਘਰ ਖਤਮ ਹੋ ਜਾਇਆ ਕਰਦੇ ਜੇ। ਪੈਸਾ ਸਦਾ ਨਹੀਂ ਜੇ ਰਹਿੰਦਾ ਹੁੰਦਾ। 10 ਲੱਖ ਅਕਾਊਂਟ 'ਚ ਰੱਖ ਲਿਓ, ਪਤਾ ਨਹੀਂ ਲੱਗਣਾ ਕਦੋਂ ਖਾਲੀ ਹੋ ਗਿਆ, ਪਤਾ ਨਹੀਂ ਲੱਗਣਾ। ਜੇ ਜਪਜੀ ਸਾਹਿਬ ਕੀਤਾ ਹੋਇਆ ਅਕਾਊਂਟ ਵਿੱਚ ਸੇਵ ਹੋ ਗਿਆ, ਜੇ ਨਿਤਨੇਮ ਕੀਤਾ ਅਕਾਊਂਟ ਵਿੱਚ ਸੇਵ ਹੋ ਗਿਆ, ਉਹ ਧਰਮਰਾਜ ਦੀ ਕਚਹਿਰੀ ਵਿੱਚ ਨਾਲ ਜਾਊਗਾ। ਇੱਥੇ 10 ਦਿਨ ਨਹੀਂ ਕੱਢਦੇ ਪੈਸੇ। ਇਹ ਨਿਤਨੇਮ ਦੀ ਮਾਇਆ ਜਿਹੜੀ ਆ ਨਾ, ਇਹ ਧਰਮਰਾਜ ਦੀ ਕਚਹਿਰੀ ਵਿੱਚ ਵੀ ਜਾਂਦੀ ਆ। ਪਰ ਇਸ ਬੰਦੇ ਨੂੰ ਹੰਕਾਰ ਹੋਇਆ ਹੋਇਆ, ਇਤਿਹਾਸ ਵਿੱਚ ਨਾਂ ਆਉਂਦਾ ਚੰਦੂ। ਓਏ ਚੰਦੂ ਆਪਣੀ ਬੇਟੀ ਦਾ ਆਨੰਦ ਕਾਰਜ ਕਰਨਾ ਚਾਹੁੰਦਾ ਹੈ। ਉਹ ਬੇਟੀ ਦਾ ਨਾਂ ਸਦਾ ਕੌਰ, 7 ਸਾਲਾਂ ਦੀ ਹੋਈ, ਲਾਗੀ ਆਏ ਚੱਲ ਕੇ, ਅਮੀਰ ਬੰਦਾ, ਇਹਦੀ ਬੇਟੀ ਦਾ ਆਨੰਦ ਕਾਰਜ ਕਰਾਵਾਂਗੇ, ਸੰਸਾਰ ਦੇ ਉੱਤੇ ਬੜੀ ਸ਼ੋਭਾ ਹੋਵੇਗੀ। ਸੰਸਾਰ ਵਾਲੇ ਲੋਕੀ ਕਹਿਣਗੇ ਵੀ ਚੰਗੇ ਬੰਦੇ ਧੀਆਂ ਦਾ ਰਿਸ਼ਤਾ ਕਰਾਉਂਦੇ ਨੇ ਤੇ ਸਾਡੀ ਲੋਕ ਸੁਣਿਆ ਕਰਨਗੇ, ਸਾਡੀ ਵੱਡੋਂ ਹੋਵੇਗੀ। ਆਪਣੀ ਸ਼ੋਭਾ ਕਰਾਉਣ ਵਾਸਤੇ ਲਾਗੀ ਬੜੇ ਆਏ। ਹੁਣ ਚੰਦੂ ਨੇ ਲਾਗੀ ਇਕੱਠੇ ਕੀਤੇ। ਇਹ ਚੰਦੂ ਬੈਠਾ ਹੋਇਆ ਕਹਿੰਦਾ, ਵੀ ਲਾਗੀਓ, ਇਹ ਘਰ ਤੇ ਵਰ ਐਸਾ ਲੱਭਣਾ ਸੰਸਾਰ ਦੇ ਉੱਤੇ ਵੀ ਮੇਰੇ ਨਾਲੋਂ ਅਮੀਰ ਹੋਵੇ, ਮੇਰੇ ਨਾਲੋਂ ਅਮੀਰ ਹੋਵੇ। ਹੁਣ ਲਾਗੀ ਇੱਕ ਦੂਜੇ ਦੇ ਨਾਲ ਕਰਦੇ ਸਲਾਹਾਂ, ਕਹਿੰਦੇ ਵੀ ਸੱਜਣਾ ਵੀ ਇਹਦੇ ਨਾਲੋਂ ਅਮੀਰ ਕਿਹੜਾ ਹੋ ਸਕਦਾ? ਸ਼ਾਹਜਹਾਨ ਬਾਦਸ਼ਾਹ ਉਹਦਾ ਵਿੱਤ ਮੰਤਰੀ ਹੈ, ਉਹ ਵਿੱਤ ਮੰਤਰੀ ਤੇ ਵਿੱਤ ਮੰਤਰੀ ਦੇ ਬਰਾਬਰ ਲੈਵਲ ਦਾ ਹੋਵੇ ਬੰਦਾ ਤਾਂ ਤਾਂ ਲੱਭਾਂਗੇ ਨਾ। ਸ਼ਾਹਜਹਾਨ ਬਾਦਸ਼ਾਹ ਇੱਕ ਹੈ। ਹੁਣ ਇੱਕ ਬਾਦਸ਼ਾਹ ਦੇ ਵਿੱਚ ਵੇਖਿਆ ਜਾਵੇ ਕਿੰਨੇ ਕੁ ਗੁਣ ਵੇਖੇ ਜਾਣਗੇ ਸੰਸਾਰ ਦੇ ਉੱਤੇ। ਚਲੋ ਕਰਦੇ ਆ ਯਤਨ ਜੇ ਕਿਤੇ ਲੱਭਿਆ ਜਾਵੇ। ਹੁਣ ਲਾਗੀ ਤੁਰੇ ਨੇ, ਕੁੱਲ ਦੁਨੀਆ ਦਾ ਰਟਣ ਕਰਦੇ ਕਰਦੇ ਤੁਰੇ ਆਉਂਦੇ ਨੇ, ਲਾਹੌਰ ਦੀ ਧਰਤੀ ਤੇ ਪਹੁੰਚੇ। ਹੁਣ ਜਦੋਂ ਲਾਹੌਰ ਦੀ ਧਰਤੀ ਤੇ ਪਹੁੰਚੇ ਲਾਗੀ, ਤੇ ਲਾਗੀਆਂ ਨੇ ਵੇਖਿਆ ਵੀ ਇਹ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਦਰਬਾਰ ਤੇ ਸੰਗਤ ਜਾ ਰਹੀ ਹੈ। ਹੁਣ ਦਰਬਾਰ ਤੇ ਸੰਗਤ ਜਾ ਰਹੀ ਹੈ, ਦੂਜਾ ਲਾਗੀ ਨਾਲ ਕਹਿੰਦਾ ਐਡਾ ਹਜੂਮ ਕਿੱਥੇ ਤੁਰਿਆ ਜਾਂਦਾ ਆ, ਇੰਨਾ ਕਾਫਲਾ ਕਿੱਥੇ ਤੁਰਿਆ ਜਾਂਦਾ? ਉਹ ਨਾਲ ਦੇ ਨੂੰ ਕਹਿੰਦਾ ਗੁਰੂ ਨਾਨਕ ਦਾ ਦਰਬਾਰ ਬਣਿਆ ਹੋਇਆ, ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਮਹਾਰਾਜ, ਉਹਨਾਂ ਤੋਂ ਬਾਅਦ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਗੱਦੀ ਉੱਤੇ ਬੈਠੇ ਹੋਏ ਨੇ ਸੰਸਾਰ ਦੇ ਉੱਤੇ, ਤੇ ਗੱਦੀ ਉੱਤੇ ਬਿਰਾਜਮਾਨ ਨੇ। ਉਹਨਾਂ ਦੇ ਦਰਸ਼ਨ ਕਰਨ ਵਾਸਤੇ ਸਾਧ ਸੰਗਤ ਜਾ ਰਹੀ ਹੈ। ਤੇ ਤੱਕਿਆ ਜੇ ਸੰਸਾਰ ਦੇ ਉੱਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਤਖਤ ਉੱਤੇ ਬਿਰਾਜਮਾਨ ਨੇ। ਹੁਣ ਇਹ ਲਾਗੀ ਗੱਲਾਂ ਕਰਦੇ ਨੇ। ਇੱਕ ਸਿੱਖ ਨੂੰ ਲਾਗੀ ਨੇ ਪੁੱਛਿਆ, ਕਹਿੰਦੇ ਵੀ ਕਿੱਧਰ ਨੂੰ ਜਾ ਰਹੇ ਹੋ? ਕਹਿੰਦੇ ਗੁਰੂ ਅਰਜਨ ਦੇਵ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਜਾ ਰਹੇ। ਨਾਲ ਦੇ ਲਾਗੀ ਨੂੰ ਕਹਿੰਦਾ ਉਹ ਕੁੱਲ ਦੁਨੀਆ ਦਾ ਰਟਨ ਕਰ ਲਿਆ, ਕਿਤੇ ਪਰਿਵਾਰ ਅਮੀਰ ਨਹੀਂ ਉਹ ਲੱਭਾ। ਉਹ ਕਿਤੇ ਮੈਂ ਵੇਖਿਆ ਪਰਿਵਾਰ ਨੂੰ ਕਿਤੇ ਜਾਪਿਆ ਨਹੀਂ ਅਮੀਰ। ਉਹ ਚੱਲ ਜਿੱਥੇ ਦੁਨੀਆ ਇੰਨੀ ਆਉਂਦੀ ਹੈ ਉੱਥੇ ਵੇਖਾਂਗੇ ਤੇ ਸਹੀ ਜਾ ਕੇ, ਕੋਈ ਤੇ ਬੰਦਾ ਅਮੀਰ ਹੋਵੇਗਾ। ਉਹ ਸੰਸਾਰ ਦੇ ਉੱਤੇ ਬੜਾ ਹੰਕਾਰ ਹੁੰਦਾ ਬੰਦਿਆਂ ਨੂੰ ਇਹ ਸੰਸਾਰ ਦੇ ਉੱਤੇ ਵੀ ਅਸੀਂ ਸੋਹਣੇ ਆ ਜਾਂ ਅਸੀਂ ਅਮੀਰ ਆ, ਅਸੀਂ ਚੰਗੇ ਆ। ਉਹ ਵੇਖਣਾ ਹੈ ਕਿਤੇ ਗੁਰੂ ਰਾਮਦਾਸ ਮਹਾਰਾਜ ਦੇ ਦਰਬਾਰ ਤੇ ਜਾ ਕੇ ਵੇਖੀਂ, ਕਰੋੜਾਪਤੀ ਬੰਦੇ ਤੱਪੜਾਂ ਤੇ ਬਹਿ ਕੇ ਲੰਗਰ ਛਕਦੇ ਨੇ, ਅਰਬਾਪਤੀ ਬਹਿ ਕੇ ਪ੍ਰਸ਼ਾਦਾ ਛਕ ਕੇ ਤੱਪੜਾਂ ਦੇ ਉੱਤੇ ਅਰਦਾਸ ਕਰਾਉਂਦੇ ਨੇ, ਧੰਨ ਗੁਰੂ ਰਾਮਦਾਸ ਮਹਾਰਾਜ ਤੇਰਾ ਹੀ ਦਿੱਤਾ ਹੈ। ਨਹੀਂ ਤੇ ਇੱਥੇ ਤੇ ਮੇਰੇ ਵਰਗਾ ਵੀ ਚਾਰ ਪੈਸੇ ਆ ਜਾਣ ਤੇ ਬੰਦਾ ਕਹਿੰਦਾ ਨਾ ਮੇਰੇ ਵਰਗਾ ਤੇ ਸੰਸਾਰ ਤੇ ਆਏਗਾ ਹੀ ਕੋਈ ਨਹੀਂ ਹੈਗਾ। ਕਾਹਦਾ ਮਾਣ ਸੰਸਾਰ ਦੇ ਉੱਤੇ? ਕਿਤੇ ਦਾ ਮਾਣ ਨਹੀਂ ਜੀ ਹੈਗਾ। ਕਿੰਨੇ ਸੰਸਾਰ ਤੇ ਆਏ, ਕਿੰਨੇ ਚਲੇ ਗਏ ਸੰਸਾਰ ਦੇ ਉੱਤੋਂ, ਕਦੀ ਕਿਸੇ ਨੇ ਦੱਸਿਆ ਮੁੜ ਕੇ ਵੀ ਮੈਂ ਕਿੱਥੇ ਗਿਆ? ਇੱਕ ਪਰਿਵਾਰ ਦੇ ਵਿੱਚੋਂ ਜੀ ਵਿਛੜ ਗਿਆ ਹੋਵੇ ਨਾ, ਬੰਦਾ ਸਾਰੀ ਉਮਰ ਤਰਸ ਜਾਂਦਾ ਵੀ ਕਿਤੇ ਮਿਲ ਜਾਵੇ ਕਿਤੇ, ਤੇ ਮੈਂ ਉਹਨਾਂ ਨੂੰ ਮਿਲ ਕੇ ਇੱਕ ਵਾਰੀ ਤੇ ਪੁੱਛਾਂ ਵੀ ਕਿਹੜੀ ਜਹਾਨ ਨੂੰ ਚਲਿਆ ਗਿਆ, ਮੈਂ ਇੱਕ ਵਾਰੀ ਵੇਖਾਂ ਤੇ ਸਹੀ ਜਾ ਕੇ। ਬੰਦਾ ਸੋਚਦਾ ਸਾਰੀ ਉਮਰ, ਪਰ ਸੀਸ ਝੁਕੇ ਤੇ ਰਾਮਦਾਸ ਦਰਬਾਰ ਤੇ।